ਸਤਿ ਸ੍ਰੀ ਅਕਾਲ ਜੀ ਕਿਸਾਨ ਭਰਾਵੋ। ਆਪਾਂ ਇਹ ਪਿੰਡ ਵਿੱਚ ਦਰਖਤ ਲਾਏ ਜੀ ਸਾਉਣ ਦੇ ਮਹੀਨੇ ਵਿੱਚ। ਇਹ ਆਪਾਂ ਪਿਛਲੇ 3-4 ਸਾਲ ਤੋਂ ਪਿੰਡ ਵਿੱਚ ਲਾ ਰਹੇ ਹਾਂ ਜੀ ਸਾਉਣ ਦੇ ਮਹੀਨੇ ਵਿੱਚ। ਇਹ ਉਪਰਾਲਾ ਸਾਡਾ ਵੱਡਾ ਭਰਾ ਹਰਮੀਤ ਸਿੰਘ ਮਿੰਟੂ, ਸੰਘਾ Agriculture ਵਰਕਸ਼ਾਪ ਜੀ, ਪਿੰਡ ਹਾਂਸ ਕਲਾਂ, ਉਹਦੇ ਉਪਰਾਲਾ ਸਦਕਾ ਜੀ ਇਹ ਅਸੀਂ ਤਕਰੀਬਨ ਹਰੇਕ ਸਾਲ ਹੀ ਦਰਖਤ ਲਾਉਂਦੇ ਹਾਂ ਜੀ। ਪਿਛਲੇ 3-4 ਸਾਲ ਤੋਂ ਵੀਰ ਬਹੁਤ ਇਹ ਉਪਰਾਲਾ ਕਰਦਾ ਜੀ ਅਤੇ 300-400 ਬੂਟਾ ਤਕਰੀਬਨ ਹਰੇਕ ਸਾਲ ਲਾਈਦਾ ਜੀ। ਕੁਛ ਮਰ ਵੀ ਜਾਂਦੇ ਆ, ਚਲੋ ਐਂ ਹੁੰਦਾ ਵੀ ਇਹ 300-400 ਦੇ ਵਿੱਚ 100 ਵੀ ਚੱਲ ਪਏ ਤਾਂ ਬਹੁਤ ਹੋ ਜਾਂਦਾ। ਤਕਰੀਬਨ ਸਾਰੇ ਰਾਹਾਂ ਦੇ ਵਿੱਚ ਹੀ ਇਹ ਆਪਾਂ ਸੜਕਾਂ ਦੇ ਜਿੱਥੇ ਵੀ ਖਾਲੀ ਜਗ੍ਹਾ ਜਾਂ ਕੋਈ ਸਾਂਝੀ ਜਗ੍ਹਾ ਉੱਥੇ ਲਾਈਦੇ ਆ ਜੀ। ਸੋ ਜਿੱਥੇ ਵੀ ਕਿਸੇ ਵੀਰ ਦਾ ਖੇਤ ਬੰਨਾ ਲੱਗਦਾ ਇਹ, ਉਹ ਆਪਦਾ ਆਪ ਇਹਦੀ ਸੰਭਾਲ ਕਰਨ ਜੀ, ਤਾਂ ਕਿ ਕਈ ਵਾਰ ਕੀ ਹੁੰਦਾ ਕਿ ਕਿਉਂਕਿ ਖੇਤ ਬੰਨੇ ਵਾਲੇ ਜਿਹੜੇ ਵੀਰ ਆ, ਜਦੋਂ ਉਹ ਰਹਿੰਦ ਖੂੰਹਦ ਨੂੰ ਅੱਗ ਲਾਉਂਦੇ ਆ ਤਾਂ ਥੋੜ੍ਹਾ ਜਿਹਾ ਖਿਆਲ ਰੱਖਣ, ਅਤੇ ਉਹ ਖਿਆਲ ਨਹੀਂ ਰੱਖਦੇ, ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ ਇਹਨਾਂ ਦਰਖਤਾਂ ਦਾ। ਇਹਨਾਂ ਦੀ ਵੀ ਆਪਾਂ ਨੂੰ ਲੋੜ ਆ। ਦੇਖੋ, ਇਹਨਾਂ ਬਿਨਾਂ ਵੀ ਜੀਵਨ ਔਖਾ, ਕੁਦਰਤ ਦੀ ਦੇਣ ਆ, ਪੇੜ ਪੌਦੇ ਆਪਾਂ ਨੂੰ ਆਕਸੀਜਨ ਦਿੰਦੇ ਆ। ਸੋ ਸਾਰੇ ਵੀਰਾਂ ਨੂੰ ਆਪਦੇ ਬੰਨਿਆਂ ਦਾ, ਦਰਖਤਾਂ ਦਾ ਖਿਆਲ ਰੱਖਣਾ ਚਾਹੀਦਾ, ਅੱਗ ਤੋਂ ਬਚਾਉਣੇ ਚਾਹੀਦੇ ਆ। ਕਿਉਂ ਲਾਉਣ ਵਾਲੇ ਨੇ ਤਾਂ ਚਲੋ ਆਪਦੀ ਮਿਹਨਤ ਕੀਤੀ ਆ, ਲਾ ਤੇ, ਪਰ ਆਪਾਂ ਨੂੰ ਐਂ ਹੁੰਦਾ ਵੀ ਜੇ ਹਰੇਕ ਬੰਦਾ ਆਪਦੇ ਖੇਤ ਦੇ ਬੰਨੇ ਸਾਂਭ ਸੰਭਾਲ ਕਰ ਲਵੇ ਤਾਂ ਜਿਹੜਾ ਦਰਖਤ ਆ ਅਤੇ ਉਹ ਵਧੀਆ ਤਰੀਕੇ ਨਾਲ ਹਰੇ ਹੋ ਜਾਂਦੇ ਆ। ਜ਼ਿਆਦਾ ਜ਼ਰੂਰਤ ਤਾਂ ਆਪਾਂ ਨੂੰ ਅੱਗ ਤੋਂ ਬਚਾਉਣ ਦੀ ਹੁੰਦੀ ਆ, ਕਿਉਂਕਿ ਜਦੋਂ ਆਪਾਂ ਰਹਿੰਦ ਖੂੰਹਦ ਮਚਾਉਂਦੇ ਹਾਂ, ਉਹ ਸੇਕ ਨਾਲ ਬਹੁਤ ਜ਼ਿਆਦਾ ਹਰੇਕ ਪਿੰਡ 'ਚ ਹੀ ਨੁਕਸਾਨ ਹੁੰਦਾ ਜੀ। ਸੋ ਧੰਨਵਾਦ ਸਭ ਦਾ।